ਪਤਾ ਮੁੰਡਾ ਦਾ ਆ ਮੈਂ ਲੈ ਆਉਣਾ।
ਸਰ, ਤੁਸੀਂ ਵੀ ਆਇਓ ਨਾਲ। ਸਰ।
ਉੱਥੇ ਜਿਹੜਾ
ਤੁਸੀਂ ਆਇਓ ਨਾਲ।
ਆਹ ਫੋਟੋ ਖਿੱਚ ਲੈ।
20 ਗ੍ਰਾਮ ਹੈਰੋਇਨ ਵਾਲਾ ਬੰਦਾ ਫੜਿਆ, ਕੀ ਮਾਮਲਾ ਹੈ?
ਉਹਦਾ ਨਾਮ ਲਖਵਿੰਦਰ ਸਿੰਘ ਹੈ, ਫਤਿਹਗੜ੍ਹ ਸ਼ੁਕਰਚੱਕ ਦਾ ਰਹਿਣ ਵਾਲਾ ਹੈ।
ਮੈਂ ਕਿਹੜੀ ਜਗ੍ਹਾ ਤੋਂ ਕਾਬੂ ਕੀਤਾ ਹੈ?
ਇਹਨੂੰ ਅਸੀਂ ਕੀਤਾ ਜੀ ਇੱਧਰ ਬਾਈਪਾਸ ਵਾਲੀ ਸਾਈਡ ਤੋਂ ਕੀਤਾ ਜੀ।
ਮੈਂ ਇਹ ਪਹਿਲੇ ਵੀ ਲਿਆਂਦਾ ਸੀ ਜਾਂ ਕੀ ਵੇਚਦਾ ਸੀ, ਕੀ ਸੀ?
ਨਹੀਂ ਨਹੀਂ, ਇਹ ਲਿਆ ਕੇ ਤੇ ਕਿਤੋਂ ਲਿਆ ਕੇ ਤੇ ਵੇਚਦਾ ਸੀ। ਹਾਂਜੀ, ਵੇਚਦੇ ਨੂੰ ਕਾਬੂ ਕੀਤਾ ਜੀ।
ਇਸ ਤੋਂ ਪਹਿਲਾਂ ਵੀ ਕੋਈ ਪਰਚੇ
ਹਾਂਜੀ, ਇਹ ਤੇ ਪਹਿਲੋਂ ਹੈਗੇ ਜੀ, ਸ਼ਰਾਬ ਦੇ ਪਰਚੇ ਹੈਗੇ ਤੇ।
ਸ਼ਰਾਬ ਦੇ?
ਹਾਂਜੀ ਹਾਂਜੀ।
ਇਹਦੇ ਮੈਮ ਹੋਰ ਵੀ ਕੋਈ ਗੈਂਗ ਮੈਂਬਰ ਵਗੈਰਾ ਨਾਲ ਲੱਗੇ ਜਾਂ ਇਕੱਲਾ ਹੀ ਸੀ?
ਉਹ ਫਿਲਹਾਲ ਪੁੱਛਗਿੱਛ ਜਾਰੀ ਹੈ, ਇਨਵੈਸਟੀਗੇਸ਼ਨ 'ਚ ਜੋ ਵੀ ਸਾਹਮਣੇ ਆਏਗਾ ਉਹਦੇ ਅਕੋਰਡਿੰਗ ਅੱਗੇ ਕਾਰਵਾਈ ਕੀਤੀ ਜਾਏਗੀ।
ਮੈਮ, ਇਹ ਲੈ ਕੇ ਕਿੱਥੋਂ ਆਉਂਦਾ ਪਹਿਲਾਂ ਵੀ ਪਤਾ ਲੱਗਿਆ?
ਹਾਂਜੀ, ਅਸੀਂ ਲਿੰਕ ਜੋੜ ਰਹੇ ਹਾਂ ਇਹਦੇ, ਜੋ ਵੀ ਫੋਨ ਦੀਆਂ ਡਿਟੇਲਸ ਵਗੈਰਾ ਲੈ ਰਹੇ ਹਾਂ, ਇਹ ਤੋਂ ਪੁੱਛਗਿੱਛ ਜਾਰੀ ਹੈ ਭਾਜੀ, ਉਹ ਪਤਾ ਲੱਗ ਜਾਏਗਾ ਕਿੱਥੋਂ ਲੈ ਕੇ ਆਂਦਾ ਹੈ। ਇਹਦੀ ਬੈਕਗ੍ਰਾਉਂਡ, ਇਹਦੇ ਦੋ, ਇੱਕ ਬੇਟਾ ਆ, ਬੇਟੀ ਆ, ਵਾਈਫ ਆ ਤੇ ਫਿਲਹਾਲ ਇੱਦਾਂ ਦੀ ਕੋਈ ਚੀਜ਼ ਅੱਗੇ ਸਾਹਮਣੇ ਨਹੀਂ ਆਈ। ਇਹਦੇ ਬਸ ਇਹੀ ਆ ਕਿ ਬੇਟੇ ਬਾਰੇ ਪੁੱਛਗਿੱਛ ਜਾਰੀ ਆ, ਇਹਦਾ ਬੇਟਾ ਕੀ ਕਰਦੇ ਆ ਤੇ ਵਾਈਫ ਤੇ ਘਰ ਦਾ ਕੰਮ ਹੀ ਕਰਦੀ ਆ। ਇਹਦੇ ਕੋਲੋਂ ਸਮਾਨ ਮਿਲਿਆ, ਹੁਣ ਇਹਨੂੰ ਅੱਗੇ ਪੁੱਛਦੇ ਆ ਵੀ ਇਹ ਕਿਹੜੇ ਤਰੀਕੇ ਨਾਲ ਲਿਆਉਂਦਾ ਸੀ, ਕਿੱਥੋਂ ਲਿਆਉਂਦਾ ਸੀ ਤੇ ਕਿੱਥੇ ਵੇਚਦਾ ਸੀ।
ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ ਹੈਗੀ ਅਪਰੋਕਸੀਮੇਟਲੀ 50 ਕੁ ਸਾਲ ਹੈਗੀ ਆ ਜੀ। ਹਾਂਜੀ।
ਹੋਰ ਵੀ ਤੁਹਾਨੂੰ ਹੈਗੇ ਕਿ ਟੀਮ ਮੈਂਬਰ ਹੋਰ ਵੀ ਹੋ ਸਕਦੇ ਨਾਲ?
ਹਾਂਜੀ, ਵੇਖੋ ਜੀ, ਜਿੱਥੋਂ ਲਿਆਉਂਦਾ ਆ, ਅੱਗੇ ਵੇਚਦਾ ਆ, ਟੀਮ ਮੈਂਬਰਸ ਤੇ ਜ਼ਰੂਰ ਹੋਣਗੇ। ਫਿਲਹਾਲ ਪੁੱਛਗਿੱਛ ਜਾਰੀ ਆ, ਅਜੇ ਤੱਕ ਇਹਨੇ ਇਦਾਂ ਦਾ ਸਾਨੂੰ ਕੁਛ ਨਹੀਂ ਦੱਸਿਆ। ਹੁਣ ਰਿਮਾਂਡ ਲੈ ਕੇ ਫਰਦਰ ਅੱਗੇ ਪੁੱਛਗਿੱਛ ਕਰਾਂਗੇ।
ਵੇਰਕਾ ਪੁਲਿਸ ਜਿਹੜੀ ਐਕਟਿਵ ਆ ਵੀ ਥੋੜੇ ਦਿਨਾਂ 'ਚ ਕਾਫੀ ਕੇਸ ਦੇਖਣ ਨੂੰ ਮਿਲੇ ਜਿਹੜੇ ਕਾਬੂ ਕੀਤੇ ਗਏ ਇਦਾਂ ਦੇ ਲੋਕ।
ਕਿਸ ਤਰ੍ਹਾਂ ਦੇਖਦੇ ਹੋ ਟੀਮ ਨੂੰ?
ਨਹੀਂ, ਵੇਖੋ ਜੀ, ਇਹ ਤੇ ਹਾਰਡ ਵਰਕ ਆ ਪੂਰੀ ਟੀਮ ਦਾ, ਪੂਰੀ ਵੇਰਕਾ ਫੋਰਸ ਦਾ, ਸਾਰੇ ਬਹੁਤ ਇੱਥੇ ਹਾਰਡ ਵਰਕਿੰਗ ਹੈਗੇ ਆ। ਬਾਕੀ ਸਾਨੂੰ ਮੇਨ ਹੁੰਦਾ ਪਬਲਿਕ ਦਾ ਸਹਿਯੋਗ ਚਾਹੀਦਾ। ਹੁਣ ਪਬਲਿਕ ਥੋੜ੍ਹਾ ਖੁੱਲ੍ਹ ਕੇ ਸਾਹਮਣੇ ਆ ਰਹੀ ਆ, ਆਸ-ਪਾਸ ਦੀ ਇਨਫੋਰਮੇਸ਼ਨ ਦੇ ਰਹੀ ਆ, ਜਿਹਦੇ ਨਾਲ ਸਾਨੂੰ ਆਪਣੇ ਕੇਸ ਸੋਲਵ ਕਰਨ 'ਚ ਬਹੁਤ ਜ਼ਿਆਦਾ ਹੈਲਪ ਮਿਲ ਰਹੀ ਆ ਜੀ।
ਮੈਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਬਸ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਵੇਖੋ ਜੀ, ਆਪਾਂ ਇੱਕ ਇਨਸਾਨੀਅਤ ਤੌਰ 'ਤੇ ਦੇਖੀਏ ਤੇ ਆਪਣਾ ਸਭ ਦਾ ਇਹ ਫਰਜ਼ ਬਣਦਾ ਕਿ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੇ ਪੰਜਾਬ ਨੂੰ, ਆਪਣੇ ਏਰੀਏ ਨੂੰ, ਈਵਨ ਆਪਣੇ ਮੁਹੱਲੇ ਨੂੰ, ਆਪਣੇ ਘਰ ਨੂੰ ਨਸ਼ਾ ਮੁਕਤ ਬਣਾਈਏ ਜੀ।
ਮੈਮ, ਇਹ ਨਸ਼ੇ ਕਰਦਾ ਵੀ ਸੀ ਜਿਹੜਾ ਕਿ ਵੇਚਦਾ ਸੀ?
ਨਹੀਂ, ਇਹ ਸ਼ਰਾਬ ਪੀਂਦਾ ਆ, ਹੋਰ ਕੋਈ ਨਸ਼ਾ ਨਹੀਂ ਕਰਦਾ, ਇਹ ਵੇਚਦਾ ਹੀ ਸੀ। ਹਾਂਜੀ।